ਮੋਹਾਲੀ ਦੇ ਸੈਕਟਰ 36 ਦੇ ਵਿੱਚ ਇੱਕ ਜ਼ਬਰਦਸਤ ਐਕਸੀਡੈਂਟ ਹੋ ਗਿਆ। ਦੋ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋ ਗਈ ਹੈ। ਦੱਸ ਦਈਏ ਕਿ ਰਸਤੇ ਤੇ ਦੋਵੇਂ ਗੱਡੀਆਂ ਜਾ ਰਹੀਆਂ ਸੀ ਤੇ ਇੱਕ ਗੱਡੀ ਦੀ ਰਫ਼ਤਾਰ ਕਾਫੀ ਤੇਜ਼ ਸੀ ਤੇ ਜਿਸ ਦੇ ਵੱਲੋਂ ਕਿ ਦੂਜੀ ਗੱਡੀ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਉਹ ਗੱਡੀ ਪਲਟੀਆਂ ਖਾ ਕੇ ਇੱਕ ਦਰਖਤ ਦੇ ਨਾਲ ਜਾ ਟਕਰਾਉਂਦੀ ਹੈ। ਇਸ ਦੇ ਵਿੱਚ ਰਾਹਤ ਵਾਲੀ ਇਹ ਗੱਲ ਰਹੀ ਹੈ ਕਿ ਦੋਵੇਂ ਗੱਡੀਆਂ ਦੇ ਵਿੱਚ ਜਿਹੜੇ ਵਿਅਕਤੀ ਸਵਾਰ ਸੀ, ਉਹਨਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ ਤੇ ਪਰ ਜੇਕਰ ਇਹ ਹਾਦਸਾ ਵੱਡਾ ਹੁੰਦਾ ਤੇ ਦੋਵੇਂ ਗੱਡੀਆਂ ਦੇ ਵਿੱਚ ਸਵਾਰ ਜਿਹੜੇ ਲੋਕ ਸੀ, ਉਹਨਾਂ ਨੂੰ ਵੱਡਾ ਨੁਕਸਾਨ ਜਿਹੜਾ ਉਹ ਝੱਲਣਾ ਪੈਣਾ ਸੀ। ਤੇ ਇਸੇ ਨਾਲ ਹੀ ਤੁਹਾਨੂੰ ਇਹ ਵੀ ਅਪੀਲ ਕਰਦੇ ਆ ਕਿ ਆਪਣੇ ਜਦੋਂ ਸੜਕ ਤੇ ਜਾਂਦੇ ਆ, ਗੱਡੀਆਂ ਦੀ ਰਫ਼ਤਾਰ ਜਿਹੜੀ ਆ ਸਲੋ ਰੱਖਿਆ ਕਰੋ ਤਾਂ ਕਿ ਆਪ ਵੀ ਸੁਰੱਖਿਅਤ ਪਹੁੰਚ ਸਕੋ ਤੇ ਦੂਜਿਆਂ ਨੂੰ ਵੀ ਸੁਰੱਖਿਅਤ ਪਹੁੰਚਾ ਸਕੋ, ਕਿਉਂਕਿ ਹੁਣ ਇਹ ਤੇਜ਼ ਰਫ਼ਤਾਰ ਗੱਡੀ ਦੇ ਵੱਲੋਂ ਦੂਜੀ ਗੱਡੀ ਨੂੰ ਟੱਕਰ ਮਾਰ ਦਿੱਤੀ ਗਈ ਹੈ ਤੇ ਪਲਟੀਆਂ ਖਾ ਕੇ, ਕਾਫੀ ਪਲਟੀਆਂ ਖਾ ਕੇ, ਵੀਡੀਓ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਵੇਂ ਇਹ ਜ਼ਬਰਦਸਤ ਐਕਸੀਡੈਂਟ ਹੁੰਦਾ ਹੈ ਤੇ ਪਲਟੀਆਂ ਖਾ ਕੇ ਗੱਡੀ ਜਿਹੜੀ ਆ ਦਰਖਤ ਦੇ ਨਾਲ ਜਾ ਵੱਜਦੀ ਆ। ਪਰ ਰੱਬ ਦੀ ਮਿਹਰ ਰਹੀ ਹੈ ਕਿ ਇਹਨਾਂ ਦੋਵੇਂ ਜਿਹੜੇ ਵਿਅਕਤੀ ਸੀ, ਉਹਨਾਂ ਦੀ ਜਿਹੜੀ ਆ ਜਾਨ ਬਚ ਗਈ ਆ। ਪਰ ਜੇਕਰ ਇਹ ਐਕਸੀਡੈਂਟ ਦੇ ਵਿੱਚ ਕੋਈ ਵੱਡਾ ਇਹਨਾਂ ਨੂੰ ਨੁਕਸਾਨ ਹੋ ਜਾਂਦਾ ਤੇ ਇਹਨਾਂ ਦੇ ਪਰਿਵਾਰਾਂ ਦਾ ਕੀ ਹਾਲ ਹੋਣਾ ਸੀ? ਸਾਰੀ ਉਮਰ ਉਹਨਾਂ ਨੂੰ ਹੀ ਇਹ ਚੀਜ਼ਾਂ ਜਿਹੜੀਆਂ ਭੁਗਤਣੀਆਂ ਪੈਣੀਆਂ ਸੀ। ਇਸ ਲਈ ਤੁਸੀਂ ਜਦੋਂ ਵੀ ਗੱਡੀ ਚਲਾਉਂਦੇ ਹੋ ਤਾਂ ਉਸ ਦੀ ਰਫ਼ਤਾਰ ਜਿਹੜੀ ਆ ਉਸ ਨੂੰ ਸਲੋ ਹੀ ਰੱਖੋ ਤਾਂ ਕਿ ਆਪ ਵੀ ਸੁਰੱਖਿਅਤ ਪਹੁੰਚ ਸਕੋ ਤੇ ਦੂਜਿਆਂ ਨੂੰ ਵੀ ਸੁਰੱਖਿਅਤ ਪਹੁੰਚਾ ਸਕੋ। ਮੋਹਾਲੀ ਦੇ ਸੈਕਟਰ 36 ਦੇ ਵਿੱਚ ਇੱਕ ਜ਼ਬਰਦਸਤ ਐਕਸੀਡੈਂਟ ਹੋ ਗਿਆ। ਦੋ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋ ਗਈ ਹੈ। ਦੱਸ ਦਈਏ ਕਿ ਰਸਤੇ ਤੇ ਦੋਵੇਂ ਗੱਡੀਆਂ ਜਾ ਰਹੀਆਂ ਸੀ ਤੇ ਇੱਕ ਗੱਡੀ ਦੀ ਰਫ਼ਤਾਰ ਕਾਫੀ ਤੇਜ਼ ਸੀ ਤੇ ਜਿਸ ਦੇ ਵੱਲੋਂ ਕਿ ਦੂਜੀ ਗੱਡੀ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਉਹ ਗੱਡੀ ਪਲਟੀਆਂ ਖਾ ਕੇ ਇੱਕ ਦਰਖਤ ਦੇ ਨਾਲ ਜਾ ਟਕਰਾਉਂਦੀ ਹੈ। ਇਸ ਦੇ ਵਿੱਚ ਰਾਹਤ ਵਾਲੀ ਇਹ ਗੱਲ ਰਹੀ ਹੈ ਕਿ ਦੋਵੇਂ ਗੱਡੀਆਂ ਦੇ ਵਿੱਚ ਜਿਹੜੇ ਵਿਅਕਤੀ ਸਵਾਰ ਸੀ, ਉਹਨਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ ਤੇ ਪਰ ਜੇਕਰ ਇਹ ਹਾਦਸਾ ਵੱਡਾ ਹੁੰਦਾ ਤੇ ਦੋਵੇਂ ਗੱਡੀਆਂ ਦੇ ਵਿੱਚ ਸਵਾਰ ਜਿਹੜੇ ਲੋਕ ਸੀ, ਉਹਨਾਂ ਨੂੰ ਵੱਡਾ ਨੁਕਸਾਨ ਜਿਹੜਾ ਉਹ ਝੱਲਣਾ ਪੈਣਾ ਸੀ। ਤੇ ਇਸੇ ਨਾਲ ਹੀ ਤੁਹਾਨੂੰ ਇਹ ਵੀ ਅਪੀਲ ਕਰਦੇ ਆ ਕਿ ਆਪਣੇ ਜਦੋਂ ਸੜਕ ਤੇ ਜਾਂਦੇ ਆ, ਗੱਡੀਆਂ ਦੀ ਰਫ਼ਤਾਰ ਜਿਹੜੀ ਆ ਸਲੋ ਰੱਖਿਆ ਕਰੋ ਤਾਂ ਕਿ ਆਪ ਵੀ ਸੁਰੱਖਿਅਤ ਪਹੁੰਚ ਸਕੋ ਤੇ ਦੂਜਿਆਂ ਨੂੰ ਵੀ ਸੁਰੱਖਿਅਤ ਪਹੁੰਚਾ ਸਕੋ, ਕਿਉਂਕਿ ਹੁਣ ਇਹ ਤੇਜ਼ ਰਫ਼ਤਾਰ ਗੱਡੀ ਦੇ ਵੱਲੋਂ ਦੂਜੀ ਗੱਡੀ ਨੂੰ ਟੱਕਰ ਮਾਰ ਦਿੱਤੀ ਗਈ ਹੈ ਤੇ ਪਲਟੀਆਂ ਖਾ ਕੇ, ਕਾਫੀ ਪਲਟੀਆਂ ਖਾ ਕੇ, ਵੀਡੀਓ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਵੇਂ ਇਹ ਜ਼ਬਰਦਸਤ ਐਕਸੀਡੈਂਟ ਹੁੰਦਾ ਹੈ ਤੇ ਪਲਟੀਆਂ ਖਾ ਕੇ ਗੱਡੀ ਜਿਹੜੀ ਆ ਦਰਖਤ ਦੇ ਨਾਲ ਜਾ ਵੱਜਦੀ ਆ। ਪਰ ਰੱਬ ਦੀ ਮਿਹਰ ਰਹੀ ਹੈ ਕਿ ਇਹਨਾਂ ਦੋਵੇਂ ਜਿਹੜੇ ਵਿਅਕਤੀ ਸੀ, ਉਹਨਾਂ ਦੀ ਜਿਹੜੀ ਆ ਜਾਨ ਬਚ ਗਈ ਆ। ਪਰ ਜੇਕਰ ਇਹ ਐਕਸੀਡੈਂਟ ਦੇ ਵਿੱਚ ਕੋਈ ਵੱਡਾ ਇਹਨਾਂ ਨੂੰ ਨੁਕਸਾਨ ਹੋ ਜਾਂਦਾ ਤੇ ਇਹਨਾਂ ਦੇ ਪਰਿਵਾਰਾਂ ਦਾ ਕੀ ਹਾਲ ਹੋਣਾ ਸੀ? ਸਾਰੀ ਉਮਰ ਉਹਨਾਂ ਨੂੰ ਹੀ ਇਹ ਚੀਜ਼ਾਂ ਜਿਹੜੀਆਂ ਭੁਗਤਣੀਆਂ ਪੈਣੀਆਂ ਸੀ। ਇਸ ਲਈ ਤੁਸੀਂ ਜਦੋਂ ਵੀ ਗੱਡੀ ਚਲਾਉਂਦੇ ਹੋ ਤਾਂ ਉਸ ਦੀ ਰਫ਼ਤਾਰ ਜਿਹੜੀ ਆ ਉਸ ਨੂੰ ਸਲੋ ਹੀ ਰੱਖੋ ਤਾਂ ਕਿ ਆਪ ਵੀ ਸੁਰੱਖਿਅਤ ਪਹੁੰਚ ਸਕੋ ਤੇ ਦੂਜਿਆਂ ਨੂੰ ਵੀ ਸੁਰੱਖਿਅਤ ਪਹੁੰਚਾ ਸਕੋ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।